ਮਹਿਕਮਾ ਹਾਏ ਹਾਏ, ਸਿਹਤ ਮੰਤਰੀ ਮੁਰਦਾਬਾਦ, ਸਿਹਤ ਸਕੱਤਰ ਮੁਰਦਾਬਾਦ, ਸਾਰੇ ਪਿੱਟੋ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਸੈਂਪਲ ਭਰਨ ਦੀਆਂ ਖਬਰਾਂ ਤਾਂ ਵੱਡੇ ਵੱਡੇ ਪੱਧਰ ਤੇ ਤੁਹਾਡੇ ਅਖਬਾਰਾਂ 'ਚ ਚੱਲਦੀਆਂ ਨੇ, ਪਰ ਕਿਸੇ ਨੂੰ ਸਜ਼ਾ ਹੁੰਦੀ ਵਾਲਾ ਮੈਨੂੰ ਨਹੀਂ ਬੰਦਾ ਮਿਲਿਆ। ਅਸੀਂ ਮੰਗ ਕਰਦੇ ਵੀ ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ ਤੇ ਮੁੱਦਾ ਬਾਹਰ ਨਾ ਨਿਕਲੇ। ਡਾਕਟਰ ਬਲਵੀਰ ਜੀ ਦਾ ਪੁਤਲਾ ਫੂਕਿਆ ਹੈ, ਇਸ ਕਰਕੇ ਸਾੜਿਆ ਗਿਆ ਕਿ ਤੁਹਾਨੂੰ ਵੀ ਢਾਈ ਸਾਲ ਹੋ ਗਏ, ਤੁਸੀਂ ਕਿਉਂ ਨਹੀਂ ਵੀ ਤੁਸੀਂ ਬਾਦਲ ਕਹਿੰਦੇ ਸੀ ਬਾਦਲ ਲਿਆਵਾਂਗੇ, ਬਾਦਲ ਵਾਲੀ ਪਾਰਟੀ ਨੇ ਕਿਉਂ ਨਾ ਲਿਆਂਦਾ ਕਿ ਜਿਹੜਾ ਵੀ ਮਿਲਾਵਟ ਕਰੂਗਾ ਕਿਸੇ ਵੀ ਚੀਜ਼ 'ਚ ਕਰੇ ਕਿ ਉਹਦੇ ਅਸੀਂ ਤਿੰਨ ਸੌ ਦੋ ਦਾ ਪਰਚੇ ਦੇ ਲਈ ਵਿਧਾਨ ਸਭਾ 'ਚ ਮਤਾ ਪਾਸ ਕਰਦੇ ਤੇ ਤਿੰਨ ਸੌ ਦੋ ਦਾ ਕਾਨੂੰਨ ਬਣਦਾ। ਜੇ ਇੱਥੇ ਨਹੀਂ ਬਣਦਾ ਸੀ ਪਾਰਲੀਮੈਂਟ 'ਚ ਭੇਜਦੇ ਤਾਂ ਕਿ ਲੋਕਾਂ ਦਾ ਫਾਇਦਾ ਹੋਵੇ। ਹੈਰਾਨ ਹੋਵੋਗੇ ਤੁਸੀਂ ਕਿ ਨੌ ਮੁਰਾਦ ਕੈਂਸਰ ਦੀ ਬਿਮਾਰੀ ਨਾਲ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਧਰਮ ਪਤਨੀ ਬੀਬੀ ਸੁਰਿੰਦਰ ਕੌਰ ਬਾਦਲ, ਉਹਨੂੰ ਕੈਂਸਰ ਹੋਇਆ। ਵੱਡੇ ਵੱਡੇ ਲੀਡਰਾਂ ਨੂੰ ਮੈਂ ਕੈਂਸਰ ਦੇਖਿਆ। ਇਹ ਤਾਂ ਬਾਹਰਲੇ ਦੇਸ਼ 'ਚ ਚੁੱਪ ਚਪੀਤੇ ਚੜ੍ਹ ਜਾਂਦੇ ਨੇ ਕੈਂਸਰ ਦਾ ਇਲਾਜ ਕਰਾਉਣ। ਜਿਹੜੇ ਅਸੀਂ ਲੋਕ ਆ, ਅਸੀਂ ਤਾਂ ਨਾ ਇਲਾਜ ਕਰਾ ਸਕਦੇ ਹਾਂ, ਨਾ ਟੈਸਟ ਕਰਾ ਸਕਦੇ ਹਾਂ। ਸਾਡੇ ਤਾਂ ਬਹੁਤ ਗਿਣਤੀ ਘਰਾਂ 'ਚ ਮਰ ਜਾਂਦੇ ਨੇ ਲੋਕ ਇਸ ਇਲਾਜ ਪੱਖੋਂ। ਇਹ ਥੋੜ੍ਹਾ ਹੈ ਵੀ ਸਰ ਅਸੀਂ ਕਲੀਨਿਕ ਖੋਲ੍ਹਤੇ ਜੀ, ਅਸੀਂ ਹਸਪਤਾਲ ਖੋਲ੍ਹਤੇ। ਇਹ ਇਹ ਇਕੱਲਾ ਬੁਖਾਰ ਹੀ ਨਹੀਂ ਲਾਹੁਣਾ, ਇਕੱਲਾ ਜ਼ੁਕਾਮ ਹੀ ਨਹੀਂ ਹਟਾਉਣਾ, ਜਿਹੜੀਆਂ ਨੌ ਮੁਰਾਦ ਬਿਮਾਰੀਆਂ ਚੱਲੀਆਂ ਹੋਈਆਂ ਨੇ ਉਹਨਾਂ ਦਾ ਹੱਲ ਕਰਨਾ ਬਹੁਤ ਜ਼ਰੂਰੀ ਆ। ਇਹਦਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਵੀ ਲਾਇਆ, ਉੱਥੋਂ ਮਿੱਟੀ ਵੀ ਲਾਈ। ਪਹਿਲਾਂ ਮਨਪ੍ਰੀਤ ਬਾਦਲ ਨੇ ਜਾ- ਲਾਈ ਜਾ ਕੇ ਮਿੱਟੀ ਮੱਥੇ ਨੂੰ, ਫਿਰ ਭਗਵੰਤ ਮਾਨ ਨੇ ਲਾਈ। ਉਹ ਨਾਰਿਆਂ ਨਾਲ ਨਹੀਂ ਸਰਨਾ, ਰਿਜ਼ਲਟ ਦਿਓ, ਮੁੱਦਿਆਂ ਤੇ ਆਓ। ਜਦੋਂ ਮੁੱਦਿਆਂ ਦਾ ਰਿਜ਼ਲਟ ਦਓਗੇ ਲੋਕ ਤੁਹਾਨੂੰ ਪਿਆਰ ਕਰਨਗੇ। ਅੱਜ ਸਾਰੇ ਲੋਕ ਤੁਹਾਨੂੰ ਥੂ ਥੂ ਕਰ ਰਹੇ ਨੇ, ਜਿਵੇਂ ਪਿਛਲੇ ਭਜਾਏ ਨੇ ਉਹੀ ਤੁਹਾਡੇ ਤੇ ਵੀ ਲੋਕ ਗੁੱਸਾ ਕੱਢਣ ਲੱਗੇ ਹੋਏ।